ਕੀ ਤੁਹਾਡੀ ਇੰਦਰੀ 'ਚ ਢਿੱਲਾਪਨ ਆ, ਅਕੜਾਅ ਘੱਟ ਆ, ਨਾੜਾਂ ਖੁਸ਼ਕ ਆ ਜਾਂ ਟਾਈਮਿੰਗ ਦੀ ਪ੍ਰੋਬਲਮ ਆ? ਇਹਦੇ ਸਾਰੀਆਂ ਚੀਜ਼ਾਂ ਬਾਰੇ ਅਸੀਂ ਇੱਕ ਬਹੁਤ ਹੀ ਖਾਸ ਦਵਾਈ ਤਿਆਰ ਕੀਤੀ ਆ, ਜਿਹਦਾ ਨਾਂ ਅਸੀਂ ਚਮਤਕਾਰੀ ਦਵਾਈ ਰੱਖਿਆ। ਦੋਸਤੋ, ਉਹ ਦਵਾਈ ਇੰਨੀ ਵਧੀਆ, ਇੰਨੀ ਖਾਸ ਤੇ ਅਜਮਾਈ ਹੋਈ ਦਵਾਈ ਆ, ਤੁਸੀਂ ਇੱਕ ਵਾਰ ਵਰਤ ਕੇ ਦੇਖੋ ਤੇ ਤੁਸੀਂ ਆਪੇ ਹੀ ਕਹੋਗੇ ਕਿ ਯਾਰ, ਮੈਂ ਚਮਤਕਾਰੀ ਦਵਾਈ ਖਾ ਕੇ ਵਾਕਈ ਹੀ ਇਹ ਚਮਤਕਾਰੀ ਤੇ ਜੁਦੀ ਆ। ਇਹ ਤੁਹਾਡਾ ਢਿੱਲਾਪਨ, ਅਕੜਾਅ, ਜੋ ਵੀ ਤੁਹਾਡੀਆਂ ਨਾੜਾਂ ਦੀ ਖੁਸ਼ਕੀ, ਟਾਈਮਿੰਗ ਦੀ ਪ੍ਰੋਬਲਮ, ਇਹ ਸਾਰੀ ਦੂਰ ਕਰ ਦੇਗਾ। ਇਹ ਦਵਾਈ ਦਾ ਚਮਤਕਾਰ ਹੀ ਇਹੋ ਆ। ਜੇ ਤੁਸੀਂ ਕੋਈ ਵੀ ਸੈਕਸ ਬਾਰੇ ਸਾਡੇ ਤੋਂ ਜਾਣਕਾਰੀ ਲੈਣੀ ਹੋਵੇ, ਸਾਡੇ ਨੰਬਰ ਥੱਲੇ ਦਿੱਤੇ ਆ, ਉਹਦੇ ਰਾਹੀਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਸੈਕਸ ਬਾਰੇ ਕੋਈ ਵੀ ਜਾਣਕਾਰੀ ਪ੍ਰਾਪਤ ਕਰਨੀ ਹੋਵੇ ਤੇ ਤੁਸੀਂ ਉਹ ਸਾਨੂੰ ਫੋਨ ਕਰਕੇ ਤੇ ਸੈਕਸ ਦੀ ਜਾਣਕਾਰੀ ਲੈ ਸਕਦੇ ਹੋ ਵੀ ਡਾਕਟਰ ਸਾਹਿਬ, ਵੀ ਸਾਨੂੰ ਆਹ ਪ੍ਰੋਬਲਮ ਆ, ਆਹ ਸਾਡੇ 'ਚ ਨੁਕਸ ਆ, ਸਾਡਾ ਢਿੱਲਾਪਨ ਆ, ਸਾਡੇ 'ਚ ਅਕੜਾਅ ਘੱਟ ਆ ਜਾਂ ਸਾਡੀ ਟਾਈਮਿੰਗ ਦੀ ਪ੍ਰੋਬਲਮ ਆ, ਕਿਸੇ ਵੀ ਕਿਸਮ ਦੀ ਪ੍ਰੋਬਲਮ, ਇੱਥੋਂ ਤੱਕ ਕਿ ਜੇ ਕਿਸੇ ਦਾ ਸਾਈਜ਼ ਛੋਟਾ ਵੀ ਆ, ਅਸੀਂ ਉਹਦੇ ਵਿੱਚ ਵੀ ਤੁਹਾਨੂੰ ਗਰੰਟੀ ਦਿੰਦੇ ਆ ਵੀ ਤੁਹਾਡਾ ਉਹ ਵੀ ਫਾਇਦਾ ਹੋਵੇਗਾ।